ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਬਹੁਤ ਬਹੁਤ ਆਪ ਸਭ ਦਾ ਸਾਡੇ YouTube channel Indermohan Kirtan tutorial ਵਿੱਚ। ਉਮੀਦ ਕਰਦੇ ਹਾਂ ਜੀ ਸਭ ਵਾਹਿਗੁਰੂ ਦੀ ਕਿਰਪਾ ਨਾਲ ਰਾਜੀ ਖੁਸ਼ੀ ਹੋਵੋਗੇ। ਅੱਜ ਸ਼ਬਦ ਕਰਾਂਗੇ ਜੀ raag aasa। raag aasa ਤੇ ਰਾਗ ਬਿਲਾਵਲ, ਇਹਨਾਂ ਦੋਨਾਂ ਰਾਗਾਂ ਦੇ ਵਿੱਚ ਸਾਰੇ ਹੀ ਸ਼ੁੱਧ ਸਵਰ ਲੱਗਦੇ ਹਨ, ਕੋਈ ਵੀ ਕੋਮਲ ਜਾਂ ਤੀਵਰ ਨਹੀਂ ਲੱਗਦਾ। ਅੱਜ ਕਰਾਂਗੇ ਆਪਾਂ ਸ਼ਬਦ ਜੀ ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਚੈਨਲ ਨਾਲ ਸੱਜਣ ਮਿੱਤਰ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਹਰੇਕ ਹੀ ਇਕੱਲੀ ਇਕੱਲੀ ਲਾਈਨ ਜਾਂ ਇਕੱਲੀ ਇਕੱਲੀ ਗੱਲ ਸਮਝ ਆਵੇ। ਇਹਦੇ ਵਿੱਚ ਤਾਲ ਦਾਦਰਾ ਰਹੇਗੀ ਜੀ, raag aasa ਹੈ, ਸਾਰੇ ਸ਼ੁੱਧ ਸਵਰ ਲੱਗਣਗੇ। ਆਓ ਜੀ ਮੇਰੀ ਭੈਣਾਂ ਦੇ ਸਕੇਲ ਤੋਂ ਪਹਿਲਾਂ ਕਰਾਂਗੇ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਪਹਿਲਾਂ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ। ਆਓ ਜੀ ਸ਼ੁਰੂ ਕਰਦੇ ਹਾਂ। ਰਾਮਈਆ ਹਉ ਬਾਰਕੀ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ ਹਉ ਬਾਰਕੀ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਰਾਮਈਆ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਜਨਨੀ ਚੀਤੇ ਨ ਰਾਖਸ ਤੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਜਨਨੀ ਜੀਤ ਨ ਰਾਖਸ ਚੀਤੇ ਰਾਮੀਆਂ। ਹਉ ਬਾਰਕੀ ਤੇਰਾ ਕਾਹੇ ਨ ਖੰਡਸ ਅਵਿਗਣੀ ਮੇਰਾ ਰਾਮੀਆਂ। ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤੇ ਨ ਰਾਖਸ ਮਾਇਆ। ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤੇ ਨ ਰਾਖਸ ਮਾਇਆ। ਤਾਂ ਭੀ ਚੀਤੇ ਨ ਰਾਖਸ ਮਾਇਆ, ਤਾਂ ਭੀ ਚੀਤੇ ਨ ਰਾਖਸ ਮਾਇਆ। ਰਾਮੀਆਂ। ਹਉ ਬਾਰਕੀ ਤੇਰਾ ਕਾਹੇ ਨ ਖੰਡਸ ਅਵਗਣੀ ਮੇਰਾ ਰਾਮੀਆਂ। ਚਿੰਤੇ ਪਵਨ ਮਨ ਪਰਿਓ ਹਮਾਰਾ, ਨਾਮੇ ਬਿਨਾ ਕੈਸੇ ਉਤਰਸ ਪਾਰਾ। ਚਿੰਤੇ ਪਵਨ ਮਨ ਪਰਿਓ ਹਮਾਰਾ, ਨਾਮੇ ਬਿਨਾ ਕੈਸੇ ਉਤਰਸ ਪਾਰਾ। ਨਾਮੇ ਬਿਨਾ ਕੈਸੇ ਉਤਰਸ ਪਾਰਾ, ਨਾਮੇ ਬਿਨਾ ਕੈਸੇ ਉਤਰਸ ਪਾਰਾ। ਨਾਮੇ ਬਿਨਾ ਕੈਸੇ ਉਤਰਸ ਪਾਰਾ। ਰਾਮੀਆਂ। ਹਉ ਬਾਰਕੀ ਤੇਰਾ ਕਾਹੇ ਨ ਖੰਡਸ ਅਵਗਣੀ ਮੇਰਾ ਰਾਮੀਆਂ। ਹਉ ਬਾਰਕੀ ਤੇਰਾ ਕਾਹੇ ਨ ਖੰਡਸ ਅਵਗਣੀ ਮੇਰਾ ਰਾਮੀਆਂ।
ਦੇਹ ਬਿਮਲ ਮਾਤ ਸਦਾ ਸ਼ਰੀਰਾ, ਸਹਜੇ ਸਹਿਜ ਗੁਣ ਰਵੈ ਕਬੀਰਾ। ਦੇਹ ਬਿਮਲ ਮਾਤ ਸਦਾ ਸ਼ਰੀਰਾ, ਸਹਜੇ ਸਹਿਜ ਗੁਣ ਰਵੈ ਕਬੀਰਾ। ਸਹਜੇ ਸਹਿਜ ਗੁਣ ਰਵੈ ਕਬੀਰਾ। ਸਹਜੇ ਸਹਿਜ ਗੁਣ ਰਵੈ ਕਬੀਰਾ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣੀ ਮੇਰਾ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣੀ ਮੇਰਾ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣੀ ਮੇਰਾ। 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 ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ ਜੀ। ਆਓ ਜੀ ਆਪਾਂ ਵੀਰਾਂ ਦੇ ਸਕੇਲ ਤੋਂ ਕਰ ਲੈਂਦੇ ਹਾਂ, ਉਸ ਤੋਂ ਬਾਅਦ ਮੇਰੀਆਂ ਭੈਣਾਂ ਦੇ ਸਕੇਲ ਤੋਂ ਹੌਲੀ ਹੌਲੀ ਸਿਖਾਵਾਂਗੇ। ਡਿਸਕ੍ਰਿਪਸ਼ਨ ਵਿੱਚ ਆਪ ਜੀ ਨੂੰ ਨੋਟੇਸ਼ਨ ਮਿਲ ਜਾਵੇਗੀ ਜੀ। ਰਾਮਈਆ ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣੀ ਮੇਰਾ। ਸੁਤ ਅਪਰਾਧੀ ਕਰਤ ਹੈ ਜੀਤੇ, ਜਨਨੀ ਚਿਤ ਨਾਰਾ, ਜਨਨੀ ਚਿਤ ਨਾ ਰਾਖਸ ਤੇਤੇ। ਜਨਨੀ ਚੀਤੇ ਨ ਰਾਖਸ ਤੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਿਗਣੀ ਮੇਰਾ। ਹਾਂਜੀ, ਇਹ ਦੋਨੋਂ ਹੀ ਧੁਨ ਦੇ ਉੱਤੇ ਸਾਰਾ ਸ਼ਬਦ ਕੰਪਲੀਟ ਹੋ ਜਾਣਾ ਹੈ ਜੀ। ਆਓ ਜੀ ਮੇਰੇ ਭੈਣਾਂ, ਵੇਖ ਲਓ। ਫਿਰ ਉਸ ਤੋਂ ਬਾਅਦ ਤੁਸੀਂ ਨੋਟੇਸ਼ਨ ਨਾਲ ਤੁਸੀਂ ਆਪਣੇ ਆਪ ਕਰ ਲਓਗੇ, ਕਿਉਂਕਿ ਇਹ ਸਾਰੇ ਹੀ ਸ਼ੁੱਧ ਸਵਰ ਨੇ, ਕੋਮਲ ਨਹੀਂ ਹੈ, ਕੋਈ ਵੀ ਤੀਵਰ ਨਹੀਂ ਹੈ। ਦੇਖੋ ਧਿਆਨ ਨਾਲ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਿਗਣੀ ਮੇਰਾ, ਕਾਹੇ ਨ ਖੰਡਸ ਅਵਿਗਣੀ ਮੇਰਾ। ਅੱਗੇ ਦੇਖੋ ਜੀ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤੇ ਨ ਰਾਖਸ ਤੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਬੈਕ ਆਣਾ। ਜਨਨੀ ਚੀਤੇ ਨ ਰਾਖਸ ਤੇਤੇ, ਜਨਨੀ ਚੀਤੇ ਨ ਰਾਖਸ ਤੇਤੇ। ਫਿਰ ਰਾਮਈਆ ਹਉ ਬਾਰਕ ਤੇਰਾ। ਹਾਂਜੀ, ਇੱਦਾਂ ਹੀ ਆਪ ਜੀ ਨੇ ਸਾਰਾ ਸ਼ਬਦ ਕੰਪਲੀਟ ਕਰ ਲੈਣਾ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਨੂੰ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਜ਼ਰੂਰ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਜੀ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤਾਂ ਕਿ ਸਾਡਾ ਵੀ ਹੌਸਲਾ ਅਫਜ਼ਾਈ ਹੁੰਦਾ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ, ਬਰੀਕੀ ਨਾਲ ਸੰਗੀਤ ਦੀ ਸਿਖਲਾਈ ਲੈਣੀ ਹੋਵੇ ਤਾਂ ਡਿਸਕ੍ਰਿਪਸ਼ਨ ਵਿੱਚ, ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।